ਸਾਬਕ ਕੰਪਨੀ ਮੁਰਦਾਬਾਟ ਕਟਹਾ ਖਾਣ ਵਾਲੇ ਮੁਰਦਾਬਾਟ ਪਨਾਹ ਖਾਣ ਵਾਲੇ ਅੰਮ੍ਰਿਤਸਰ ਦੇ ਕਚਰੀ ਚੌਂਕ ਵਿੱਚ ਮੈਟਰੋ ਬੱਸ ਤੇ ਡਿਊਟੀ ਕਰਨ ਵਾਲੇ ਸਿਕਿਉਰਿਟੀ ਗਾਰਡ ਅਤੇ ਸਫਾਈ ਕਰਮਚਾਰੀਆਂ ਨੇ ਤਰਨਾ ਲਗਾ ਕੇ 3 ਮਹੀਨਿਆਂ ਤੋਂ ਬਾਕੀ ਤਨਖਾਹ ਜਾਰੀ ਕਰਨ ਦੀ ਮੰਗ ਕੀਤੀ ਕਰਮਚਾਰੀਆਂ ਦਾ ਕਹਿਣਾ ਹੈ ਕਿ ਹਰ ਰੋਜ਼ ਆਵਾਜਾਈ ਦੇ ਖਰਚਾ ਹੋ ਰਿਹਾ ਅਤੇ ਘਰ ਦਾ ਗੁਜ਼ਾਰਾ ਕਰਨਾ ਵੀ ਮੁਸ਼ਕਿਲ ਹੋ ਗਿਆ ਇੱਥੋਂ ਤੱਕ ਕਿ ਬੱਚਿਆਂ ਦੀ ਸਕੂਲ ਦੀ ਫੀਸ ਤੱਕ ਨਹੀਂ ਦਿੱਤੀ ਜਾ ਰਹੀ ਉਥੇ ਹੀ ਉਹਨਾਂ ਨੇ ਕਿਹਾ ਕਿ ਅਸੀਂ ਆਪਣੀ ਤਨਖਾਹ ਦੇ ਲਈ ਦਰਦ-ਦਰਦੀਆਂ ਠੋਕਰਾਂ ਖਾ ਰਹੇ ਹਾਂ ਉਥੇ ਕਰਮਚਾਰੀਆਂ ਨੇ ਸਰਕਾਰ ਪ੍ਰਸ਼ਾਸਨ ਅਤੇ ਕੰਪਨੀ ਪ੍ਰਬੰਧਨ ਨੂੰ ਬੇਨਤੀ ਕੀਤੀ ਕਿ ਤਨਖਾਹ ਏਰੀਆ ਤੇ ਡੀਸੀ ਰੈਡੀ ਭੁਗਤਾਨੀ ਤੁਰੰਤ ਕੀਤੀ ਜਾਵੇ ਉਹਨਾਂ ਚੇਤਾਵਨੀ ਦਿੱਤੀ ਕਿ ਜੇ ਸਮੱਸਿਆ ਦਾ ਹੱਲ ਨਹੀਂ ਕੀਤਾ ਗਿਆ ਤਾਂ ਸੰਘਰਸ਼ ਹੋਰ ਤੇਜ਼ ਕੀਤਾ ਜਾਵੇਗਾ ਗੀ ਨਾਮ ਆਪਣਾ ਕਰ ਰਹਿਲਾ ਦਾ ਕਰੂਗੀ ਸਭ ਤੋਂ ਪਹਿਲਾਂ ਵਾਈਗੁਰਜੀ ਕਾ ਖਾਲਸਾ ਸ਼੍ਰੀ ਵਾਈਗੁਰਜੀ ਕੀ ਫਤਿਹ ਮੈਂ लवली ਗਾਰਡ بی آر ٹی ایس ਵਿੱਚ ਜੌਬ ਕਰਦੀ ਆ 4 ਸਾਲ ਤੋਂ ਔਰ ਜਿਹੜੀਆਂ ਕਿ ਸਾਨੂੰ 3 ਮਹੀਨੇ ਤੋਂ ਸੈਲਰੀਆਂ ਨਹੀਂ ਮਿਲਦੀਆਂ ਪਈਆਂ ਧਰਨਾ ਲਾਉਂਦਾ ਜਿਹੜਾ ਸਾਡਾ ਮੇਨ ਕਾਰਨ ਵਾ 3 ਮਹੀਨੇ ਦੀਆਂ ਸੈਲਰੀਆਂ ਪਲੱਸ 3 ਸਾਲ ਦਾ ਏਰੀਅਲ ਅਸੀਂ ਆਪਣੇ ਉੱਚ ਅਧਿਕਾਰੀਆਂ ਕੋਲ ਗਏ ਅਸੀਂ ਕਮਿਸ਼ਨਰ ਸਰ ਕੋ ਗਏ ਔਰ ਉਸ ਤੋਂ ਬਾਅਦ ਅਸੀਂ ਆਪਣੇ ਚੰਡੀਗੜ੍ਹ ਵੀ ਗਏ ਹਰ ਪਾਸੇ ਜਦੋਂ ਅਸੀਂ ੱੱਕੇ ਖਾਲੇ 3 ਮਹੀਨੇ ਦੇ ਵਿੱਚ ਕਦੀ ਕਿਤੇ ਕਦੀ ਕਿਤੇ ਭਟਕ ਕੇ ਫਿਰ ਹਾਰ ਕੇ ਕੱਲ ਆਪਾਂ ਇੱਥੇ ਪੂਰੇ ਸ਼ਾਂਤੀਪੂਰਵਕ ਪਬਲਿਕ ਨੂੰ ਬਿਨਾਂ ਡਿਸਟਰਬ ਕੀਤੇ ਆ ਬਿਨਾਂ ਕਿਸੇ ਕੋਈ ਵਾਇਲੈਂਸ ਕੀਤੇ ਆ ਅਸੀਂ ਇੱਥੇ ਕਚਹਿਰੀ ਚੌਕ ਦੇ ਵਿੱਚ ਸਾਰੇ ਇਕੱਠੇ ਹੋ ਕੇ ਬਹਿ ਗਏ ਔਰ ਇੱਥੇ ਇਕੱਠੇ ਹੋਣ ਦਾ ਸਾਡਾ ਇਹੋ ਮਕਸਦ ਹੈ ਕਿ ਉਹਨਾਂ ਦੇ ਕੰਨਾਂ ਤੱਕ ਗੱਲਾਂ ਗੱਲ ਪਹੁੰਚਾਉਣੀ ਜਿਹੜੇ ਸਾਡੇ ਸੈਲਰੀਆਂ ਨਹੀਂ ਪਾਉਂਦੇ ਸੈਲਰੀਆਂ ਵੇਖੋ ਜੀ ਜਿਵੇਂ ਅਸੀਂ ਡੀਪੂ ਜਾਣੇ ਆ ਤੇ ਉਹ ਬਜਟ ਦਾ ਇਸ਼ੂ ਦੱਸ ਦਿੰਦੇ ਆ ਕਿਤੇ ਵੀ ਜਾਣੇ ਉਹ ਕਹਿੰਦੇ ਦਫ਼ਤਰ ਵਾਲਿਆਂ ਕੋ ਪੁੱਛੋ ਦਫ਼ਤਰ ਵਾਲਿਆਂ ਕੋ ਜਾਣੇ ਉਹ ਕਹਿੰਦੇ ਇੱਧਰ ਡੀਪੂ ਵਾਲਿਆਂ ਕੋ ਪੁੱਛੋ ਕਿ ਸਾਨੂੰ ਨਾ ਫੁੱਟਬਾਲ ਵਾਂਗੂ ਠੱਡ ਮਾਰ ਕੇ ਆਉਣ ਨੂੰ ਤੇ ਠੱਡ ਮਾਰ ਕੇ ਹੋ ਸਾਨੂੰ ਕੱਲੇ ਨਹੀਂ ਆਉਂਦੀ ਅਸੀਂ ਕਿੱਥੋਂ ਆਉਂਦੀ ਐ ਸਾਡੀ ਕੰਪਨੀ ਜਿਹੜੀ ਐ ਐਸਐਮਐਸ ਕੰਪਨੀ ਉਹ ਦਿੰਦੀ ਸੀ ਸਾਨੂੰ ਸੈਲਰੀਆਂ ਪਰ ਉਹ ਕਹਿੰਦੀ ਅਸੀਂ 2 ਮਹੀਨੇ ਦੀਆਂ ਪਹਿਲਾਂ ਹੀ ਮਈ ਜੂਨ ਤੋਂ ਪਹਿਲਾਂ ਪੇ ਪੇ ਕਰ ਚੁੱਕੇ ਆ ਠੀਕ ਹੈ ਨਾ ਤੇ ਜਿਹੜੇ 3 ਮਹੀਨੇ ਦੀਆਂ ਸੈਲਰੀਆਂ ਸਾਨੂੰ ਕੋ ਆਉਣਗੀਆਂ ਤੇ ਅਸੀਂ ਪਾ ਦਾਂਗੇ ਕੋਈ ਨਾ ਕੋਈ 100 ਦਸ ਬਹਾਨੇ ਇਨਾਂ ਕੋ ਘੜੇ ਹੀ ਹੁੰਦੇ ਆ ਹਰ ਵਕਤ ਕੋਈ ਨਾ ਕੋਈ ਬਹਾਨਾ ਇਨਾਂ ਕੋ ਮਜੂਦ ਪਿਆ ਹੀ ਹੁੰਦਾ ਵਾ ਕੋਲੇ ਵੀ ਕੋਈ ਕੁਟ ਮਾਰੀ ਜਾਣਾ ਕੋਈ ਗੱਲ ਹੋਈ ਦੇਖੋ ਜੀ ਕੰਪਨੀ ਦੇ ਉੱਚ ਅਧਿਕਾਰੀਆਂ ਦੇ ਨਾਲ ਸਾਡੀ ਸਿੰਦਰ ਜਿਹੜੇ ਇੱਕ ਤੇ ਮੈਨੇਜਰ ਹੈਗੇ ਸੀ ਅਜੇ ਸ਼ਰਮਾ ਜੀ ਜਿਹੜੇ ਰਿਜ਼ਾਈਨ ਦੇ ਗਏ ਆ ਔਰ ਜਿਹੜੇ ਹੁਣ ਨਵੇਂ ਮੈਨੇਜਰ ਆ ਮਹੀਨੇ ਇਕ ਤੋਂ ਸਾਨੂੰ ਪਤਾ ਨਹੀਂ ਹੁਣ ਮਹੀਨੇ ਇਕ ਤੋਂ ਉਹ ਤੇ ਕਹਿੰਦੇ ਮਹੀਨੇ ਤੋਂ ਹੀ ਮੈਨੇਜਰ ਬਣੇ ਆ ਉਹ ਜਿਹੜੇ ਹੈਗਾ ਸਿੰਦਰ ਵੀਰ ਢਿੱਲੋ ਜੀ ਉਹਨਾਂ ਨੂੰ ਫੋਨ ਕਰਦੇ ਉਹਨਾਂ ਨੇ ਚੁੱਕਣਾ ਨਹੀਂ ਉਹਨਾਂ ਨਾਲ ਕੋਈ ਗੱਲ ਕਰਨਾ ਚਾਹੀਏ ਉਹਨਾਂ ਨੇ ਕਰਨੀ ਨਹੀਂ ਜਿਹ ਹਾਲ ਕੀ ਕਾਰਨ ਫੋਨ ਕਰਨ ਕਾਰਨ ਇਹੋ ਹੀ ਕਿ ਜੇ ਹੁਣ ਕੱਲ ਮੈਂ ਇਹਨਾਂ ਨੂੰ ਫੋਨ ਕੀਤਾ ਸੀ ਰਾਤੀ ਮੈਂ ਇਹਨਾਂ ਨੂੰ ਕਹਿੰਦਾ ਸਰ ਅਸੀਂ ਇਸ ਤਰ੍ਹਾਂ ਧੁੱਪੇ ਬੈਠੇ ਹੋਏ ਆ ਸਾਡੀਆਂ ਤਿੰਨ ਮਹੀਨੇ ਦੀਆਂ ਸੈਲਰੀਆਂ ਆ ਤੁਸੀਂ ਸਾਡੇ ਮੈਨੇਜਰੋ ਤੇ ਤੁਸੀਂ ਸਾਨੂੰ ਇਹ ਸੈਲਰੀਆਂ ਦਾ ਕੁਝ ਦੱਸੋ ਕਿਵੇਂ ਕੀ ਹੋਏਗਾ ਕੀ ਅੱਗੇ ਬਣੇਗਾ ਉਹ ਕਹਿੰਦੇ ਮੇਰਾ ਤੇ ਉਦਾਂ ਹੀ ਨਹੀਂ ਹੈਗਾ ਮੈਂ ਤੇ ਮੈਨੇਜਰ ਹੈ ਹੀ ਨਹੀਂ ਤੁਹਾਨੂੰ ਕਿੰਨੇ ਕਹਿਤਾ ਮੈਂ ਮੈਨੂੰ ਅਸੀਂ ਉਹਨਾਂ ਨੂੰ ਕਿਹਾ ਸੀ ਤੁਹਾਨੂੰ ਇੱਕ ਲੈਟਰ ਦੇਣੀ ਆ ਸੈਲਰੀਆਂ ਦੇ ਅਕੋਰਡਿੰਗ ਕਹਿੰਦੇ ਮੇਰੇ ਕੋਲ ਇਨੀ ਅਥਾਰਟੀ ਨਹੀਂ ਹੈ ਕਿ ਮੈਂ ਤੁਹਾਡੀ ਲੈਟਰ ਫੜ ਸਕਾਂ ਉਹਨਾਂ ਨੇ ਕੋਰਾ ਹੀ ਜਵਾਬ ਦਿੱਤਾ ਤੇ ਅੱਜ ਸਾਨੂੰ ਇਹ ਇਨਫੋਰਮੇਸ਼ਨ ਮਿਲੀ ਆ ਕਿ ਢਿੱਲੋ ਸਰ ਜਿਹੜੇ ਆ ਰਿਜ਼ਾਈਨ ਦੇ ਪਾ ਚੁੱਕੇ ਆ ਇੱਕ ਮਹੀਨੇ ਦੇ ਬਣੇ ਹੋਏ ਮੈਨੇਜਰ ਕਹਿੰਦੇ ਰਿਜ਼ਾਈਨ ਪਾ ਚੁੱਕੇ ਆ ਕੋਈ ਕਹਿ ਰਿਹਾ ਉਹਨਾਂ ਨੂੰ ਡਿਪਰੈਸ਼ਨ ਹੋ ਗਿਆ ਵਾ ਜਿਹੜੀਆਂ ਸੈਲਰੀਆਂ ਨਹੀਂ ਆਈਆਂ ਆਈ ਕੋਈ ਕੋ ਇੰਨੇ ਭੈਣ ਭਰਾ ਤਿੰਨ ਮਹੀਨੇ ਤੋਂ ਸਾਡੇ ਘਰ ਦਾ ਖਰਚਾ ਨਹੀਂ ਚੱਲਣ ਦਿਆ ਸਾਡੇ ਬੱਚੇ ਆ ਜਿਹੜੇ ਸਕੂਲਾਂ ਦੀਆਂ ਫੀਸਾਂ ਦੇਣੀਆਂ ਘਰ ਦਾ ਦੁੱਧ ਦਾ ਖਰਚਾ ਹਰ ਚੀਜ਼ ਦਾ ਖਰਚਾ ਠੀਕ ਹੈ ਨਾ ਇੱਕ ਵਿਡੋ ਲੈਡੀ ਜਿਹੜੀ ਆ ਇੱਥੇ ਬੈਠੀ ਆ ਧੁੱਪ ਦੇ ਵਿੱਚ ਅਸੀਂ ਸਾਰੀਆਂ ਇਕੱਠੀਆਂ ਬੈਠੀ ਸਾਨੂੰ ਡਿਪਰੈਸ਼ਨ ਨਹੀਂ ਹੋਇਆ ਸਾਡੇ ਦਿਮਾਗ ਤੇ ਕੁਝ ਨਹੀਂ ਹੋਇਆ ਕਿਉਂਕਿ ਸਾਨੂੰ ਪਤਾ ਇੱਥੋਂ ਹੀ ਸਾਡਾ ਗੁਜ਼ਾਰਾ ਹੋਣਾ ਵਾ ਤੇ ਐਡੀ ਵੱਡੀ ਜ਼ਿੰਮੇਵਾਰੀ ਲੈਣ ਤੋਂ ਪਹਿਲਾਂ ਇਹਨਾਂ ਨੇ ਸੋਚਿਆ ਨਹੀਂ ਸੀ ਕਿ ਉਹਨਾਂ ਨੂੰ ਡਿਪਰੈਸ਼ਨ ਦੀ ਬਿਮਾਰੀ ਪੈ ਜਾਊਗੀ ਠੀਕ ਹੈ ਨਾ ਅੱਜ ਉਹ ਸਾਨੂੰ ਬਾਹਰ ਨਾ ਲਾਉਂਦੇ ਕਿ ਮੈਨੂੰ ਡਿ ਮੈਂ ਡਿਪਰੈਸ਼ਨ ਦੇ ਵਿੱਚ ਆ ਗਈ ਆ ਮੈਂ ਤੇ ਮੈਂ ਰਜ਼ਾਈਂ ਦੇ ਦਿੱਤਾ ਸਾਨੂੰ ਲੱਗਦਾ ਕਿ ਕੰਪਨੀ ਦਾ ਮੇਨ ਆਫਿਸ ਹੈਗਾ ਉੱਥੇ ਪਰ ਨਲਾਵਾ ਨਹੀਂ ਚੱਲ ਰਿਹਾ ਕੰਪਨੀ ਦਾ ਕੋਈ ਵੀ ਜਿੱਥੇ ਮੰਨ ਲਓ ਕਿ ਮੇਨ ਆਫਿਸ ਤੇ ਮੰਨ ਲਓ ਪੁਤਲੀਕਰ 2 ਮਹੀਨੇ ਤੋਂ ਉਹਨੂੰ ਜਿੰਦਰੇ ਵਜੇ ਹੋਏ ਆ ਅਸੀਂ ਉੱਥੇ ਜਾਂਦੇ ਆ ਅਸੀਂ ਉੱਥੋਂ ਦੀਆਂ ਵੀਡੀਓ ਬਣਾ ਕੇ ਅਸੀਂ ਆਪਣੇ ਗਰੁੱਪਾਂ ਦੇ ਵਿੱਚ ਸੈਂਡ ਕੀਤੀਆਂ ਕਿ ਆਹ ਵੇਖੋ ਉੱਥੇ ਸਾਨੂੰ ਕੋਈ ਮਿਲਦਾ ਹੀ ਨਹੀਂ ਅਸੀਂ ਉਹਨਾਂ ਨੂੰ ਅੱਜ ਤੋਂ ਇਹ ਕੋਈ 1-2 ਦਿਨ ਦੀ ਖੇਡ ਨਹੀਂ ਹੈਗੀ ਅਸੀਂ ਉਹਨਾਂ ਨੂੰ 3 ਮਹੀਨੇ ਤੋਂ 2 ਮਹੀਨੇ ਤੋਂ ਸੰਪਰਕ ਕਰ ਰਹੇ ਆ ਪਰ ਸਾਨੂੰ ਉੱਥੇ ਕੋਈ ਮਿਲਦਾ ਹੀ ਨਹੀਂ ਉੱਥੇ ਤੱਲੇ ਲੱਗੇ ਹੋਏ ਜੋ ਦੇਖੋ ਜੀ ਅਸੀਂ ਬਹੁਤ ਸ਼ਾਂਤੀਪੂਰਵ ਸਾਨੂੰ ਵੀ ਪਤਾ 15 ਅਗਸਤ ਤਾਰੀ ਆਜ਼ਾਦੀ ਦਾ ਦਿਹਾੜਾ ਜਿਹੜਾ ਹੈ ਪੂਰਾ ਦੇਸ਼ ਮਨਾਏਗਾ ਪਰ ਸਿਰਫ ਚੰਦ ਜਿਹੜੇ ਅਸੀਂ ਆਪਣੇ ਸਟਾਫ ਆ ਸ਼ਾਇਦ ਅਸੀਂ ਇਹ ਆਜ਼ਾਦੀ ਦਾ ਦਿਹਾੜਾ ਨਹੀਂ ਮਨਾਇਆ ਕਿ ਸਾਡੇ ਕੋਲ ਨਹੀਂ ਮਨਾਇਆ ਜਾਏਗਾ ਕਿਉਂਕਿ ਅਸੀਂ ਤੇ ਗੁਲਾਮਾਂ ਵਾਂਗੂ ਇਤਰਾ ਭੀਖ ਮੰਗਣਦੇ ਆ ਸਾਡਾ ਤੇ ਉਹ ਹਾਲ ਹੋ ਗਿਆ ਅਸੀਂ ਤੇ ਗੁਲਾਮ ਆ ਆਪਣੀ ਮਿਹਨਤ ਕਰਾਂਗੇ ਤੇ ਹਰ ਇੱਕ ਗੱਲ ਵੀ ਸਹਿਣ ਕਰਾਂਗੇ ਧੁੱਪ ਛਾਂ ਜਿਸ ਤਰ੍ਹਾਂ ਮਰਜੀ ਧੁੰਦਾਂ ਦੇ ਵਿੱਚ ਵੀ ਆਉਂਦੇ ਰਹੇ ਆ ਤੇ ਫਿਰ ਵੀ ਜਿਹੜੀਆਂ ਤਨਖਾਹਾਂ ਉਹਦੇ ਲਈ ਭੀਖ ਮੰਗੰਦੇ ਆ ਤੇ ਗੁਲਾਮੀ ਆ ਇੱਕ ਹਿਸਾਬ ਦੀ ਅਗਲੀ ਸਾਡੀ ਕੋਈ ਰਣਨੀਤੀ ਦੇਖੋ ਜੀ ਅਸੀਂ 15 ਅਗਸਤ ਤੋਂ ਬਾਅਦ ਅਸੀਂ ਇੱਕ ਅਲਟੀਮੇਟ ਲੈਟਰ ਦੇ ਕੇ ਜਾਂ ਸਾਰਿਆਂ ਨੂੰ ਦੱਸ ਕੇ ਉਸ ਤੋਂ ਬਾਅਦ ਅਸੀਂ ਇੱਕ ਰੋਡ ਜਾਮ ਜਾਂ ਫਿਰ ਅਸੀਂ ਕੋਈ ਹੋਰ ਇੱਕ ਵੱਡਾ ਕਦਮ ਚੁੱਕਾਂਗੇ ਕਿ ਜਿਹਦੇ ਵਿੱਚ ਅਸੀਂ ਅਸੀਂ ਚਾਹੁੰਦੇ ਨਹੀਂ ਆ ਕਿ ਅਸੀਂ ਕੋਈ ਕਦਮ ਚੁੱਕੀਏ ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਸਾਡੇ ਵਜ੍ਹਾ ਦੇ ਕਾਰਨ ਜਿਵੇਂ ਅਸੀਂ ਡਿਸਟਰਬ ਹੋਏ ਪਏ ਆ ਅਸੀਂ ਪਰੇਸ਼ਾਨ ਆ ਤੇ ਪਬਲਿਕ ਵੀ ਪਰੇਸ਼ਾਨ ਹੋਵੇ ਪਰ ਸਾਨੂੰ ਮਜਬੂਰ ਕੀਤਾ ਜਾ ਰਿਹਾ ਤਿੰਨ ਮਹੀਨੇ ਤੋਂ ਜਿਹੜੀਆਂ ਅਸੀਂ ਤਨਖਾਹਾਂ ਜਿਹੜੀਆਂ ਵਾਂ ਸਾਨੂੰ ਨਹੀਂ ਦਿੱਤੀਆਂ ਜਾ ਰਹੀਆਂ ਅਸੀਂ ਅੱਜ ਡੀਪੂ ਗਏ ਸੀ ਅਸੀਂ ਉੱਥੇ ਆਪਣੇ ਸਟਾਫ ਨਾਲ ਮਿਲੇ ਔਰ ਉਹਨਾਂ ਦੇ ਨਾਲ ਗੱਲ ਕੀਤੀ ਜਿਹੜਾ ਸਾਡੇ ਡੀਪੂ ਸਟਾਫ ਸੀ ਉਹਨਾਂ ਨੇ ਬੜੇ ਤਰੀਕੇ ਨਾਲ ਸਾਡੀ ਗੱਲ ਸੁਣੀ ਪਰ ਜਦੋਂ ਅਸੀਂ ਆਪਣੇ ਅਨਿਲ ਸਰ ਇਹ ਅਮੋਨਸ ਅਸੀਂ ਗੱਲ ਕੀਤੀ ਆ ਉਹ ਇੱਕ ਸਾਡੇ ਇੱਕ ਸਟਾਫ ਮੈਂਬਰ ਹੈਗੇ ਆ ਜਦੋਂ ਉਹਨਾਂ ਨੇ ਗੱਲ ਕੀਤੀ ਉਹਨਾਂ ਨਾਲ ਬੜੇ ਰੂਟ ਬੋਲੇ ਜਦੋਂ ਅਸੀਂ ਸੀਓ ਸਰ ਦੇ ਸਾਹਮਣੇ ਉਹਨਾਂ ਨੂੰ ਕਿਹਾ ਕਿ ਸਰ ਤੁਸੀਂ ਰੂਟ ਕਿਉਂ ਬੋਲੇ ਤੁਸੀਂ ਜੇ ਪਿਆਰ ਨਾਲ ਸਾਡੇ ਨਾਲ ਗੱਲ ਕਰ ਲੋ ਤੇ ਸਾਨੂੰ ਵੀ ਹੌਸਲਾ ਹੋ ਜਾਏ ਕਿ ਸਾਡੇ ਸੀਨੀਅਰ ਨੇ ਸਾਡੇ ਨਾਲ ਪਿਆਰ ਨਾਲ ਗੱਲ ਕਰ ਲਈ ਆ ਅੱਗੋਂ ਉਹਨਾਂ ਦਾ ਇੱਕੋ ਹੀ ਜਵਾਬ ਸੀ ਕਿ ਵੇਖੋ ਜੀ ਮੈਂ ਤੇ ਤੁਹਾ ਨਾਲ ਪਿਆਰ ਨਾਲ ਗੱਲ ਕਰਦਾ ਵਾਂ ਤੇ ਜੇ ਉਦੋਂ ਜਦੋਂ ਤੁਸੀਂ ਆਏ ਸੀ ਤਾਂ ਆਪਣੇ ਪਿਆਰ ਨਾਲ ਗੱਲ ਕੀਤੀ ਹੁਣ ਤੁਹਾਨੂੰ ਜੱਫੀ ਪਾ ਕੇ ਮਿਲਿਆ ਕਰੀਏ ਸਾਨੂੰ ਇਹ ਗੱਲ ਦਾ ਸਮਝ ਨਹੀਂ ਲੱਗੀ ਉੱਥੋਂ ਲੈ ਕੇ ਇੱਥੋਂ ਤੱਕ ਇਹੋ ਹੀ ਸੋਚਦੇ ਰਹੇ ਕਿ ਜੱਫੀ ਪਾਉਂਦਾ ਕੀ ਮਤਲਬ ਸੀ ਇਹ ਕੁਝ ਗੱਲ ਸਮਝ ਨਹੀਂ ਲੱਗੀ ਕਿਉਂਕਿ ਇੱਕ ਲੇਡੀਸ ਗੱਲ ਕਰਦੀ ਪਈ ਸੀ ਤੇ ਉਹਦੇ ਵਿੱਚ ਇੱਕ ਜੱਫੀ ਪਾ ਕੇ ਮਿਲिए ਇੰਨਾ ਦੇ ਸੀਨੀਅਰ ਅਧਿਕਾਰੀ ਜਿਹੜੇ ਆ ਸਾਡੇ ਇਨਸਪੈਕਟਰ ਰਾਤੀ 11 ਵਜੇ ਮੈਨੂੰ ਫੋਨ ਕਰਕੇ ਧਮਕਾਉਂਦੇ ਆ ਮੈਡਮ ਜੀ ਇਹ ਧਰਨੇ ਤੋਂ ਉੱਠ ਜਾਓ ਅਸੀਂ ਇਹਨਾਂ ਨੂੰ ਆ ਦੇਖੋ ਮੈਂ ਕੰਪਲੇਨ ਵੀ ਕੀਤੀ ਹੈ ਸੀਓ ਸਾਹਿਬ ਨੂੰ ਕਿ ਇਹ ਦੇਖੋ ਰਾਤੀ 11 ਵਜੇ ਇੱਕ ਲੇਡੀ ਸਟਾਫ ਨੂੰ ਫੋਨ ਕਰਕੇ ਕਾੜੀ ਗੱਲੋਂ ਧਮਕਾਇਆ ਜਾ ਰਿਹਾ ਔਰ ਰੱਜਿਆ ਹੋਇਆ ਉਹ ਬੰਦਾ ਸ਼ਰਾਬ ਦੇ ਨਾਲ ਸੀ ਪੂਰੀ ਤਰ੍ਹਾਂ ਉਹ ਸੀ ਇੰਸਪੈਕਟਰ ਨੇ ਸ਼ਰਾਬ ਪੀਤੀ ਹੋਈ ਸੀ ਜਿਹੜਾ ਇਸ ਤਰ੍ਹਾਂ ਸਾਨੂੰ ਧਮਕਾ ਰਿਹਾ ਸੀ ਠੀਕ ਹੈ ਨਾ ਤੇ ਜੇ ਅਸੀਂ ਆਪਣੀਆਂ ਮੰਗਾ ਮੰਗੰਦੇ ਆ ਤੇ ਕੀ ਗੱਲ ਸਾਨੂੰ ਹੁਣ ਧਮਕਾਉਣ ਤੇ ਆ ਗਏ ਉੱਥੇ ਆਏ ਹਾਂਜੀ ਬਈ ਕੀ ਨਾਮ ਨਾਮ ਆਪਣਾ ਤੇ ਕੀ ਗੱਲਬਾਤ ਹੈ ਜਿਹੜੇ ਪੁੱਛ ਲਾ ਹਾਂਜੀ ਮੇਰਾ ਨਾਮ ਜੀ ਸੁਨੀਲ ਕੁਮਾਰ ਆ ਅਸੀਂ ਤਰਨਾ ਲਾਉਣਾ ਤਾਂ ਨਹੀਂ ਸੀ ਚਾਹੁੰਦੇ ਪਰ ਤਿੰਨ ਮਹੀਨਿਆਂ ਤੋਂ ਅਸੀਂ ਬਹੁਤ ਪਰੇਸ਼ਾਨ ਆ ਸਾਡੀ ਜਿਹੜੀ ਸੈਲਰੀ ਆ ਉਹ ਸਾਡੀ ਸੈਲਰੀ ਨਹੀਂ ਇਹ ਦੇ ਰਹੇ ਉਹ ਤੋਂ ਸਾਡਾ ਜੋ ਡੀਸੀ ਰੇਟ ਬਕਾਇਆ ਵਾ ਉਹ ਵੀ ਸਾਨੂੰ 3 ਸਾਲਾਂ ਤੋਂ ਅਸੀਂ ਇਹਨਾਂ ਨੂੰ ਤਰਲੇ ਮਾਰ ਰਹੇ ਆ ਕਿ ਸਾਡਾ ਜਿਹੜਾ ਡੀਸੀ ਰੇਟ ਬਕਾਇਆ ਦਿੱਤਾ ਜਾਵੇ ਇਹ ਪੀਵੀਐਮਐਸ ਕੰਪਨੀ ਤੇ ਐਸਐਮਐਸ ਕੰਪਨੀ ਜਿੱਨਾਂ ਕੋਲ ਸੀ ਜੋਬ ਕਰਦੇ ਆ ਜੀ ਕੋਈ ਉੱਚ ਤਕਰਿਆਂ ਨੂੰ ਮਿਲਿਆ ਇਹਨਾਂ ਦੇ ਖਿਲਾਫ ਕੋਈ ਦਰਖਾਸਤ ਨਹੀਂ ਸੱਜ ਜਦੋਂ ਅਸੀਂ ਇਹਨਾਂ ਕੋਲ ਪੁੱਛਣ ਜਾਂਦੇ ਆ ਆਪਣਾ ਹੱਕ ਮੰਗਣ ਜਾਂਦੇ ਆ ਜਾਂ ਕੋਈ ਇਸ ਬਾਰੇ ਗੱਲ ਕਰਦੇ ਆ ਅਗਲੇ ਪਾਸਿਓਂ ਪਿਛਲੀ ਵਾਰ ਹੀ ਗਏ ਸੀਗੇ ਤੇ ਸਾਨੂੰ ਆਂਦੇ ਸੀ ਕਿ ਤੁਸੀਂ ਸਾਨੂੰ ਪਰੇਸ਼ਾਨ ਕਰ ਰਹੇ ਹੋ ਤੁਹਾਡੀ ਵਜ੍ਹਾ ਨਾਲ ਅਸੀਂ ਮਤਲਬ ਕਿ ਡਿਪਰੈਸ਼ਨ ਚ ਕੁਝ ਕਰ ਲਿਆ ਤੇ ਅਸੀਂ ਤੁਹਾਡੇ ਤੇ ਐਫਆਈਆਰ ਕਰਾਵਾਂਗੇ ਭਲਾ ਅਸੀਂ ਇਹ ਜਾਣਕਾਰੀ ਲੈਣਾ ਚਾਹੁੰਦੇ ਹਾਂ ਕਿ ਜਿਹੜੇ ਇਹਨਾਂ ਨੂੰ ਸੈਲਰੀਆਂ ਮੇਰੇ ਲਈਆਂ ਮਿਲਦੀਆਂ ਪਈਆਂ ਨੇ ਇਹ ਸਾਨੂੰ ਐਫਆਈਆਰ ਤੋਂ ਲਈ ਮਿਲਦੀਆਂ ਪਈਆਂ ਨੇ ਸੈਲਰੀਆਂ ਯਾਦ ਅਸੀਂ ਇਹਨਾਂ ਨਾਲ ਇਸ ਬਾਰੇ ਗੱਲ ਕੀਤੀ ਆ ਤੇ ਆਂਦੇ ਆ ਜੀ ਅਸੀਂ ਤਾਂ ਤੁਹਾਡੇ ਨਾਲ ਮਜ਼ਾਕ ਕਰ ਰਹੇ ਹਾਂ ਮਜ਼ਾਕ ਕੀਤਾ ਸੀ ਉਸ ਦਿਨ ਪਹਿਲਾਂ ਇਹਨਾਂ ਨੂੰ ਦੱਸੋ ਕਿ ਅਸੀਂ ਇਹਨੇ ਸੀਰੀਅਸ ਮੈਟਰ ਚ ਚੱਲਦੇ ਫਿਰ